ਕਿਸਾਨਾਂ ਨੂੰ ਹੁਣ ਚੱਕ ਦਿੱਤਾ ਗਿਆ ਬਾਰਡਰਾਂ ਦੇ ਉੱਪਰ। ਸਰਕਾਰ ਕਹਿੰਦੀ ਕਿ ਵੀ ਇਹਨਾਂ ਨੇ ਸ- ਤਰੱਕੀ ਦਾ ਹੀ ਰਾਹ ਰੋਕਿਆ ਸੀਗਾ ਕਿਸਾਨਾਂ ਨੇ।
ਜੀ, ਇਹ ਸਹੀ ਤੇ ਨਹੀਂ ਹੈਗਾ ਸੀ ਜਿਹੜਾ ਰਸਤਾ ਰੋਕੋ। ਇਹਨੇ ਰੋਕਣਾ ਤੇ ਜਾ ਕੇ ਦਿੱਲੀ ਰੋਕੋ। ਸਾਰਾ ਪੰਜਾਬ ਦਾ ਬੇੜਾ ਗਰਕ ਕਰਤਾ, ਮਾਲ ਆ ਨਹੀਂ ਰਿਹਾ, ਜਾ ਨਹੀਂ ਰਿਹਾ, ਲੋਕੀ ਦੁਖੀ ਹੋਏ ਨੇ। ਜਿਹੜੇ ਆਉਂਦੇ ਬਾਹਰੋਂ ਲੋਕੀ ਡਰਦੇ ਨਹੀਂ ਆਉਂਦੇ ਵੀ ਪੰਜਾਬ 'ਚ ਮਾਹੌਲ ਖਰਾਬ ਹੈ। ਜਦੋਂ ਵੀ ਵੇਖਦੇ ਨੇ ਬਾਰਡਰ ਦੇ ਉੱਤੇ ਇਹੋ ਹੀ ਕੰਮ ਹੁੰਦਾ ਹੈ। ਕੋਈ ਕਾਰ ਤੇ ਆਪਣੀ ਤੇ ਜਾਂਦਾ ਤਾਂ ਵੀ ਉਹਨੂੰ ਪ੍ਰੋਬਲਮ ਆਉਂਦੀ ਹੈ।
ਸੰਖਿਆ ਘਟੀ ਹੈ ਜਦੋਂ ਤੋਂ ਧਰਨੇ ਲੱਗੇ ਨੇ?
ਬਿਲਕੁਲ ਘਟੀ ਹੈ, ਉਹ ਡਰ ਕੇ ਨਹੀਂ ਆਉਂਦੇ। ਐਨ ਆਰ ਆਈ ਕਹਿੰਦੇ ਉੱਥੇ ਜਾ ਕੇ ਅਸੀਂ ਪੰਗੇ ਪੰਗੇ ਕਾਹਦੇ ਵਾਸਤੇ ਪੈਣਾ, ਨਾ ਜਾਵਾਂਗੇ ਇਸ ਸਾਲ, ਅਗਲੇ ਸਾਲ ਚਲੇ ਜਾਵਾਂਗੇ, ਦੋ ਸਾਲ ਠਹਿਰ ਕੇ ਚਲੇ ਜਾਵਾਂਗੇ। ਸਾਡੇ ਬਾਜ਼ਾਰ ਦਾ ਨਾਂ ਰੌਣਕ ਬਾਜ਼ਾਰ ਹੈ। ਆ ਦੇਖ ਲਓ, ਦਸ ਵੀਹ ਆਦਮੀ ਨਹੀਂ ਤੁਰੇ ਫਿਰਦੇ ਇੰਨੇ।
ਅੱਛਾ, ਰੌਣਕ ਬਾਜ਼ਾਰ ਦੀ ਰੌਣਕ ਹੀ ਖਤਮ ਕਰ ਦਿੱਤੀ ਇਹਨਾਂ ਧਰਨਿਆਂ ਨੇ।
ਰੌਣਕ ਹੀ ਖਤਮ ਕਰ ਰੌਣਕ ਹੀ ਖਤਮ ਕਰਕੇ ਰੱਖ ਦਿੱਤੀ ਜੀ, ਰੌਣਕ ਹੈ ਹੀ ਨਹੀਂ, ਬਾਜ਼ਾਰ ਖਾਲੀ ਖਾਲੀ ਨਜ਼ਰ ਆਏਗਾ। ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਦੇਖੋ।
ਖਾਲੀ ਪਿਆ ਬਾਜ਼ਾਰ, ਪਬਲਿਕ ਬੜਾ ਨੁਕਸਾਨ ਹੋ ਰਿਹਾ, ਕੰਮ ਕਾਰ ਹੈ ਹੀ ਨਹੀਂ ਗੇ।
ਹੂੰ
ਅਸੀਂ ਆਪ ਵਿਹਲੇ ਬੈਠੇ ਹੁੰਦੇ ਪਏ ਆ।
ਅੱਛਾ, ਕਹਿੰਦੇ ਰੈਣਕ ਬਾਜ਼ਾਰ ਦੇ ਵਿੱਚ ਰੌਣਕਾਂ ਹੀ ਬੜੀਆਂ ਲੱਗੀਆਂ ਹੁੰਦੀਆਂ ਸੀ।
ਐ ਦੇਖ ਲਓ, ਤੁਹਾਡੇ ਸਾਹਮਣੇ ਆ, ਬੰਦਾ ਹੀ ਕੋਈ ਨਹੀਂ ਦਿਖਦਾ, ਇਹਨਾਂ ਦਿਖਦੇ ਕੋਈ ਨਹੀਂ ਹੁਣ।
ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਉਹਨਾਂ ਦੀਆਂ ਜ- ਡਿਮਾਂਡਾਂ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰੋ ਤਾਂ ਕਿ ਉਹ ਵੀ ਆਪਣੇ ਘਰ ਸੁੱਖ ਸਾਂਦ ਜਾਣ, ਬੱਚਿਆਂ 'ਚ ਰਹਿਣ, ਜਾ ਕੇ ਆਪਣਾ ਘਰ ਆਰਾਮ ਕਰਨ।
ਪੰਜਾਬ ਸਰਕਾਰ ਵੱਲੋਂ ਬਾਰਡਰਾਂ ਦੇ ਉੱਪਰ ਬੈਠੇ ਕਿਸਾਨਾਂ ਨੂੰ ਦੇਰ ਰਾਤ ਤੋਂ ਹੀ ਚੱਕਿਆ ਜਾ ਰਿਹਾ ਹੈ। ਹਾਲਾਂਕਿ ਕਈ ਕਿਸਾਨ ਇਹ ਕਹਿ ਰਹੇ ਸੀਗੇ ਕਿ ਬਈ ਸਾਡੇ ਹੱਕਾਂ ਦੇ ਉੱਪਰ ਡਾਕਾ ਹੁਣ ਇੱਕ ਵਾਰ ਫਿਰ ਤੋਂ ਸਰਕਾਰ ਡ- ਪਾ ਰਹੀ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਬਈ ਜਦੋਂ ਤੋਂ ਕਿਸਾਨਾਂ ਨੇ ਸੜਕਾਂ ਨੂੰ ਰੋਕਿਆ ਹੈ, ਉਦੋਂ ਤੋਂ ਪੰਜਾਬ ਦੇ ਤਰੱਕੀ ਦਾ ਰਾਹ ਵੀ ਜਿਹੜਾ ਹੈ ਉਹ ਕਿਸਾਨਾਂ ਨੇ ਰੋਕ ਕੇ ਰੱਖਿਆ ਹੋਇਆ ਹੈ। ਵੱਖ-ਵੱਖ ਲੋਕ ਵੱਖ-ਵੱਖ ਤਰੀਕੇ ਦੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਈ ਲੋਕ ਨੇ ਪੰਜਾਬ ਸਰਕਾਰ ਦੇ ਉੱਪਰ ਸਵਾਲ ਚੱਕ ਰਹੇ ਨੇ ਤੇ ਕਈ ਲੋਕ ਅਜਿਹੇ ਵੀ ਨੇ ਜੋ ਪੰਜਾਬ ਸਰਕਾਰ ਦੇ ਫੇਵਰ ਦੀਆਂ ਗੱਲਾਂ ਕਰ ਰਹੇ ਨੇ, ਕਹਿ ਰਹੇ ਨੇ ਕਿ ਵੀ ਪੰਜਾਬ ਸਰਕਾਰ ਨੇ ਜੋ ਕੰਮ ਕੀਤਾ ਉਹ ਬੜਾ ਵਧੀਆ ਹੈਗਾ ਹੈ। ਇਸ ਬਾਬਤ ਆਮ ਲੋਕਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਨ ਆਏ ਹਾਂ। ਆਮ ਲੋਕਾਂ ਨੂੰ ਕੀ ਲੱਗਦਾ ਹੈ ਕਿ ਕਿਸਾਨਾਂ ਨੂੰ ਦੇਰ ਰਾਤ ਤੋਂ ਜੋ ਚੱਕਿਆ, ਬਾਰਡਰ ਖਾਲੀ ਕਰਾਏ, ਸਾਰਾ ਕੁਝ ਜਿਵੇਂ ਪਹਿਲਾਂ ਚੱਲਦਾ ਸੀ, ਆਮ ਜ਼ਿੰਦਗੀਆਂ ਚੱਲਦੀਆਂ, ਉਸ ਤਰੀਕੇ ਦੇ ਨਾਲ ਚਲਾਇਆ, ਉਹ ਸਹੀ ਲੱਗ ਰਿਹਾ ਜਾਂ ਫਿਰ ਗਲਤ ਲੱਗ ਰਿਹਾ ਹੈ? ਆਮ ਲੋਕ ਬਹੁਤ ਹੈ। ਇਸ ਵਕਤ ਅਸੀਂ ਜਲੰਧਰ ਦੀ ਮਸ਼ਹੂਰ ਅ, ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਮ- ਖੜੇ ਹਾਂ। ਇਹ ਪਹਿਲਾਂ ਤਸਵੀਰ ਜ਼ਰੂਰ ਦੇਖਿਓ, ਇਹ ਮਸ਼ਹੂਰ ਮਾਰਕੀਟ ਹੈ, ਜੋਤੀ ਚੌਕ ਮਾਰਕੀਟ ਹੈ। ਤਾਂ ਆਮ ਲੋਕ ਦੁਕਾਨਦਾਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਅਜੇ ਕਿਸਾਨਾਂ ਨੂੰ ਹੁਣ ਚੱਕ ਦਿੱਤਾ ਗਿਆ ਬਾਰਡਰਾਂ ਦੇ ਉੱਪਰ। ਸਰਕਾਰ ਕਹਿੰਦੀ ਕਿ ਵੀ ਇਹਨਾਂ ਨੇ ਸ- ਤਰੱਕੀ ਦਾ ਹੀ ਰਾਹ ਰੋਕਿਆ ਸੀਗਾ ਕਿਸਾਨਾਂ ਨੇ ਤੇ ਚੱਕ ਦਿੱਤਾ ਉਹਨਾਂ ਨੂੰ। ਹੁਣ ਤੁਹਾਡੇ ਹਿਸਾਬ ਨਾਲ ਕੀ ਐਜ਼ ਅ ਆਮ ਪਰਸਨ ਤੁਸੀਂ ਕੀ ਦੇਖਦੇ ਹੋ, ਸਹੀ ਕੀਤਾ ਜਾਂ ਗਲਤ ਕੀਤਾ, ਜਾਂ ਫਿਰ ਜੋ ਚੀਜ਼ਾਂ ਹੋ ਰਹੀਆਂ ਨੇ ਉਹ ਸਹੀ ਹੈ?
ਹੈਲੋ, ਇੱਦਾਂ ਹੈ ਜੀ, ਇਹ ਸਹੀ ਤੇ ਨਹੀਂ ਹੈਗਾ ਸੀ ਜਿਹੜਾ ਰਸਤਾ ਰੋਕੋ। ਇਹਨੇ ਰੋਕਣਾ ਤੇ ਜਾ ਕੇ ਦਿੱਲੀ ਰੋਕੋ। ਸਾਰਾ ਪੰਜਾਬ ਦਾ ਬੇੜਾ ਗਰਕ ਕਰਤਾ, ਮਾਲ ਆ ਨਹੀਂ ਰਿਹਾ, ਜਾ ਨਹੀਂ ਰਿਹਾ, ਲੋਕੀ ਦੁਖੀ ਹੋਏ ਨੇ। ਬੱਸਾਂ ਸਹੀ ਤਰ੍ਹਾਂ ਟਾਈਮ ਸਿਰ ਨਹੀਂ ਚੱਲਦੀਆਂ, ਟ੍ਰੇਨਾਂ ਟਾਈਮ ਸਿਰ ਨਹੀਂ ਚੱਲਦੀਆਂ। ਇਹਨਾਂ ਨੇ ਲੋਕਾਂ ਨਾਲ ਧੱਕਾ ਕੀਤਾ ਹੋਇਆ। ਇਹਨਾਂ ਨੂੰ ਚਾਹੀਦਾ ਪੰਜਾਬ ਸਰਕਾਰ ਆਪ ਰਲ ਕੇ ਸੈਂਟਰ ਸਰਕਾਰ ਨਾਲ ਗੱਲਬਾਤ ਕਰੇ ਤੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਵੈਸੇ ਇਹ ਬਾਰਡਰ ਜਿਹੜਾ ਰੋਕਣਾ, ਪਹਿਲਾਂ ਵੀ ਇਹਨਾਂ ਨੇ ਰੋਕਿਆ, ਤਬਾਹੀ ਹੋ ਗਈ ਸੀ, ਹੁਣ ਫਿਰ ਉਦੋਂ ਬਾਅਦ ਰੋਕਿਆ, ਫਿਰ ਤਬਾਹ ਤਬਾਹ ਕਰਤਾ ਪੰਜਾਬ ਨੂੰ ਸਾਰੇ।
ਹੂੰ ਅੱਛਾ, ਸਰਕਾਰ ਕਹਿੰਦੀ ਕਿ ਵੀ ਪੰਜਾਬ ਦੇ ਤਰੱਕੀ ਦਾ ਰਾਹ ਹੀ ਰੋਕ ਦਿੱਤਾ। ਪੰਜਾਬ ਦੀ ਤਰੱਕੀ ਦਾ ਰਾ- ਰਾਹ ਰੋਕਿਆ ਮੰਨਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਰੁਕਿਆ ਕਿਉਂ ਨਹੀਂ? ਬਿਲਕੁਲ ਗਾਹਕ ਜਿਹੜਾ ਅੱਧਾ ਹੋ ਗਿਆ ਸਾਡਾ। ਜਿਹੜੇ ਆਉਂਦੇ ਬਾਹਰੋਂ ਲੋਕੀ ਡਰਦੇ ਨਹੀਂ ਆਉਂਦੇ ਵੀ ਪੰਜਾਬ 'ਚ ਮਾਹੌਲ ਖਰਾਬ ਹੈ।
ਹੂੰ ਹੂੰ
ਜਦੋਂ ਵੀ ਵੇਖਦੇ ਨੇ ਬਾਰਡਰ ਦੇ ਉੱਤੇ ਇਹੋ ਹੀ ਕੰਮ ਹੁੰਦਾ। ਕੋਈ ਕਾਰ ਤੇ ਆਪਣੀ ਤੇ ਜਾਂਦਾ ਤਾਂ ਵੀ ਉਹਨੂੰ ਪ੍ਰੋਬਲਮ ਆਉਂਦੀ ਹੈ। ਉਹ ਪਿੰਡਾਂ ਦੇ ਵਿੱਚੋਂ ਕੱਢ ਕੇ ਲੈ ਜਾਂਦੇ ਨੇ। ਇਸ ਕਰਕੇ ਕਾਰੋਬਾਰ ਨੂੰ ਤਾਂ ਪ੍ਰਭਾਵ ਹੁੰਦਾ ਹੀ ਹੈ।
ਹੂੰ ਅੱਛਾ, ਤੁਸੀਂ ਐਜ਼ ਅ ਦੁਕਾਨਦਾਰ ਬੈਠੇ ਹੋਏ ਹੋ, ਆਹ ਮਾਰਕੀਟ ਬੜੀ ਮਸ਼ਹੂਰ ਹੈਗੀ ਹੈ ਪੂਰੀ ਜਲੰਧਰ ਦੇ ਵਿੱਚ, ਬਾਹਰੋਂ ਲੋਕੀ ਆਉਂਦੇ ਨੇ ਇਸ ਜਗ੍ਹਾ ਦੇ ਵਿੱਚ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ। ਸੰਖਿਆ ਘਟੀ ਹੈ ਜਦੋਂ ਤੋਂ ਧਰਨੇ ਲੱਗੇ ਨੇ?
ਬਿਲਕੁਲ ਘਟੀ ਹੈ। ਉਹ ਡਰ ਕੇ ਨਹੀਂ ਆਉਂਦੇ। ਐਨ ਆਰ ਆਈ ਕਹਿੰਦੇ ਉੱਥੇ ਜਾ ਕੇ ਅਸੀਂ ਪੰਗੇ ਪੰਗੇ ਕਾਹਦੇ ਵਾਸਤੇ ਪੈਣਾ, ਨਾ ਜਾਵਾਂਗੇ ਇਸ ਸਾਲ, ਅਗਲੇ ਸਾਲ ਚਲੇ ਜਾਵਾਂਗੇ, ਦੋ ਸਾਲ ਠਹਿਰ ਕੇ ਚਲੇ ਜਾਵਾਂਗੇ, ਮੁੜ ਕੇ ਪੰਗੇ 'ਚ ਪੈ ਜਾਈਏ, ਕੋਈ ਸੱਟ ਪੇਟ ਲੱਗ ਜਾਏ, ਉਹ ਨਾ ਅੰਦਰ ਜਾਊਗਾ ਨਾ ਬਾਹਰ ਜਾਊਗਾ।
ਹੂੰ
ਇਸ ਕਰਕੇ ਜਾਇਜ਼ ਨਹੀਂ ਇਹਨਾਂ ਨੂੰ ਧਰਨਾ ਲਾਣਾ ਤੇ ਲਾਣਾ ਤੇ ਦਿੱਲੀ ਚਲੇ ਜਾਣ, ਉਹਨਾਂ ਨੇ ਜਗ੍ਹਾ ਦੇ ਦੇਣੀ, ਉੱਥੇ ਜਾ ਕੇ ਧਰਨਾ ਲਾਈ ਰੱਖਣ ਸਾਰੀ ਉੱਥੇ ਜਿੰਨਾ।
ਅੱਛਾ, ਕਿਸਾਨਾਂ ਨੂੰ ਦਿੱਲੀ ਚਲ ਜਾਣਾ ਚਾਹੀਦਾ ਹੈ?
ਬਿਲਕੁਲ ਬਿਲਕੁਲ ਦਿੱਲੀ ਜਾਣਾ ਚਾਹੀਦਾ, ਅੱਗੇ ਵੀ ਗਏ ਹੀ ਸੀ ਇਹ।
ਹੂੰ
ਇਹਨਾਂ ਇਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਰਾਮਲੀਲਾ ਗਰਾਊਂਡ ਦੇ ਵਿੱਚ, ਜਿੱਥੇ ਲੱਗਦੇ ਨੇ ਸਾਰੇ ਧਰਨੇ ਉੱਥੇ ਲਾਉਣ ਜਾ ਕੇ। ਸੜਕਾਂ ਦਾ ਕੀ ਕੰਮ ਰੋਕਣ ਦਾ? ਵੈਸੇ ਵੀ ਕੋਈ ਕੋਈ ਮਾੜੀ ਛੋਟੀ ਮੋਟੀ ਗੱਲ ਹੁੰਦੀ, ਲੋਕੀ ਸੜਕ ਘੇਰ ਕੇ ਬਹਿ ਜਾਂਦੇ ਨੇ। ਸੜਕ ਆਮ ਆਦਮੀ ਦਾ ਕੀ ਕਸੂਰ ਹੈ? ਪ੍ਰਸ਼ਾਸਨ ਨੂੰ ਜਾ ਕੇ ਧੱਕਾ ਕਰੋ, ਪ੍ਰਸ਼ਾਸਨ ਦੇ ਕੋਲ ਜਾ ਕੇ ਬਹਿ ਜਾਓ, ਉਹਨਾਂ ਦੇ ਡੀਸੀ ਡੀਸੀ ਦੇ ਦਫ਼ਤਰਾਂ ਨੂੰ ਜਾਓ, ਐਸਐਸਪੀ ਦਫ਼ਤਰਾਂ ਨੂੰ ਜਾਓ, ਅੱਗੇ ਬਹਿ ਜਾਓ ਜਾ ਕੇ, ਮੰਤਰੀਆਂ ਨੂੰ ਘੇਰਾ ਘਰਾਓ ਕਰੋ।
ਹੂੰ ਹੂੰ
ਇਹ ਆਮ ਪਬਲਿਕ ਨੂੰ ਤੰਗ ਕਰਨ ਦੀ ਕੀ ਲੋੜ ਹੈ?
ਹੂੰ ਤੁਹਾਡੇ ਹਿਸਾਬ ਨਾਲ ਆਮ ਪਬਲਿਕ ਤੰਗ ਹੋ ਰਹੀ ਹੈ?
ਬਿਲਕੁਲ ਆਮ ਪਬਲਿਕ ਤੰਗ ਹੋ ਰਹੀ ਹੈ। ਸਾਡੇ ਬਾਜ਼ਾਰ ਦਾ ਨਾਂ ਰੌਣਕ ਬਾਜ਼ਾਰ ਹੈ। ਆਹ ਦੇਖ ਲਓ, ਦਸ ਵੀਹ ਆਦਮੀ ਨਹੀਂ ਤੁਰੇ ਫਿਰਦੇ, ਇੰਨੇ ਕਰਫਿਊ ਤੁਰੇ ਫਿਰਦੇ ਸੀ।
ਅੱਛਾ, ਰੌਣਕ ਬਾਜ਼ਾਰ ਦੀ ਰੌਣਕ ਹੀ ਖਤਮ ਕਰ ਦਿੱਤੀ ਇਹਨਾਂ ਧਰਨਿਆਂ ਨੇ।
ਰੌਣਕ ਹੀ ਖਤਮ ਕਰ ਰੌਣਕ ਹੀ ਖਤਮ ਕਰਕੇ ਰੱਖ ਦਿੱਤੀ ਜੀ, ਰੌਣਕ ਹੈ ਹੀ ਨਹੀਂ। ਬਾਜ਼ਾਰ ਖਾਲੀ ਖਾਲੀ ਨਜ਼ਰ ਆਏਗਾ, ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਦੇਖੋ, ਤੁਹਾਨੂੰ ਬਾਜ਼ਾਰ 'ਚ ਇੱਕ ਇੱਕਾ ਦੁੱਕਾ ਬੰਦੇ ਹੀ ਨਜ਼ਰ ਆਉਣਗੇ, ਕਿਉਂਕਿ ਕਾਰਨ ਡਰ ਡਰ ਬਹਿ ਗਿਆ।
ਹੂੰ ਹੂੰ
ਐਨ ਆਰ ਆਈ ਤੇ ਆਉਣਾ ਹੀ ਬੰਦ ਕਰ ਗਿਆ।
ਅੱਛਾ,
ਹਾਂ, ਐਨ ਆਰ ਆਈ ਤੇ ਬਾਈ ਸਿੱਧਾ ਹੁਣ ਇੱਥੇ
ਇਹ ਇਹ ਮਾਰਕੀਟ ਦੇ ਵਿੱਚ ਤਾਂ ਐਨ ਆਰ ਆਈ ਭਰਿਆ ਹੁੰਦਾ ਸੀ, ਤੁਸੀਂ ਕਹਿੰਦੇ ਬੰਦ ਹੋ ਗਿਆ।
ਭਰਿਆ ਹੁੰਦਾ। ਇਸ ਟਾਈਮ ਤੁਸੀਂ ਦੇਖੋ ਬਾਜ਼ਾਰ ਖਾਲੀ ਸਾਰਾ ਨਜ਼ਰ ਆਏਗਾ ਤੁਹਾਨੂੰ, ਬਿਲਕੁਲ ਖਾਲੀ ਬਾਜ਼ਾਰ ਹੈ।
ਹੂੰ
ਇਹ ਬਿਲਕੁਲ ਧੱਕਾ ਕਰਦੇ ਨੇ, ਇਹਨਾਂ ਨੂੰ ਲੋੜ ਹੀ ਨਹੀਂ। ਤੂੰ ਸਿੱਧਾ ਜਾਓ ਦਿੱਲੀ ਜਾ ਕੇ ਘੇਰੋ ਉਹਨਾਂ ਨੂੰ ਜਾ ਕੇ, ਸੈਂਟਰ ਸਰਕਾਰ ਦਾ ਕੰਮ ਹੈ।
ਹੂੰ ਕਿਸਾਨ ਕਹਿੰਦੇ ਪਏ ਵੀ ਸਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਤਾਂ ਆਮ ਲੋਕਾਂ ਦੇ ਹੱਕ ਦੇ ਵਿੱਚ ਆ। ਤੁਸੀਂ ਕਹਿ ਰਹੇ ਹੋ ਕਿ ਵੀ ਆਮ ਲੋਕਾਂ ਦੇ ਹੀ ਦੁੱਖੀ ਨੇ।
ਆਮ ਲੋਕਾਂ ਨਾਲ ਕੀ ਮਤਲਬ ਹੈ? ਕੋਈ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਹੈਗਾ। ਆਮ ਲੋਕੀ ਤੇ ਵੈਸੇ ਹੀ ਮਹਿੰਗਾਈ ਤੋਂ ਦੁਖੀ ਹੋਏ ਨੇ। ਇੱਕ ਮਹਿੰਗਾਈ ਇਸੇ ਕਰਕੇ ਹੁੰਦੀ ਜੇ ਤਿੰਨ ਦਿਨ ਟਰੱਕ ਰੁਕ ਜਾਏ ਤੇ ਮਾਲ ਨਹੀਂ ਆਣਾ, ਅੱਗੋਂ ਰੇਟ ਵਧਾ ਦਿੰਦੇ ਨੇ ਉਸ ਚੀਜ਼ ਦਾ। ਇਹ ਹਿਸਾਬ
ਹੂੰ ਹੂੰ ਮਤਲਬ ਕਿ ਇਸ ਤਰੀਕੇ ਦੇ ਨਾਲ ਮਹਿੰਗਾਈ ਵੀ ਵੱਧਦੀ ਹੈਗੀ ਧਰਨਿਆਂ ਦੇ ਨਾਲ।
ਬਿਲਕੁਲ ਵੱਧ ਗਈ। ਐਨ ਆਰ ਆਈ ਅੱਗੇ ਉਤਰਦਾ ਸੀ ਦਿੱਲੀ, ਹੁਣ ਅੰਮ੍ਰਿਤਸਰ ਸਿੱਧਾ ਉਤਰਦਾ।
ਹੂੰ
ਜਿਹੜਾ ਮਾੜਾ ਮੋਟਾ ਆਇਆ ਹੁੰਦਾ ਅੰਮ੍ਰਿਤਸਰ ਉਤਰਦਾ, ਸਿੱਧਾ ਇੱਥੇ ਆ ਜਾਂਦਾ।
ਹੂੰ ਹੂੰ
ਉਹੀ ਜਿਹੜੇ ਘੁੰਮ ਰਹੇ ਘੁੰਮ ਰਹੇ, ਦਿੱਲੀ ਵਾਲਾ ਕੋਈ ਨਹੀਂ ਘੁੰਮ ਰਿਹਾ। ਦਿੱਲੀ ਜਿਹੜੇ ਏਅਰਪੋਰਟ ਏਅਰਪੋਰਟ ਤੇ ਜਿਹੜੇ ਹੁੰਦੇ ਨੇ ਉਹ ਆ ਹੀ ਨਹੀਂ ਰਹੇ ਪੰਜਾਬ ਵਿੱਚ, ਡਰਦੇ ਹੀ ਨਹੀਂ ਆਉਂਦੇ, ਆਉਂਦੇ ਹੀ ਨਹੀਂ ਪੰਜਾਬ ਵਿੱਚ, ਡਰ ਗਏ ਨੇ।
ਮਤਲਬ ਆਉਂਦੇ ਹੀ ਨਹੀਂ ਪੰਜਾਬ ਦੇ ਵਿੱਚ। ਠੀਕ।
ਕੋਈ ਮਾੜੀ ਜਿਹੀ ਕੋਈ ਸੱਟ ਪੇਟ ਲੱਗ ਗਈ ਤੇ ਮੁੜ ਕੇ ਜਾਣ ਜੋਗੇ ਨਹੀਂ ਰਹਿਣਾ, ਇਸ ਕਰਕੇ ਡਰ ਗਏ ਨੇ ਐਨ ਆਰ ਆਈ।
ਹੂੰ
ਇੱਥੇ ਬਾਜ਼ਾਰ ਖਾਲੀ ਖਾਲੀ ਨਜ਼ਰ ਆਏਗਾ ਤੁਹਾਨੂੰ।
ਤਾਂ ਦੇਖੋ ਜੀ, ਇਹ ਕਹਿੰਦੇ ਪਏ ਨੇ ਕਿ ਵੀ ਐਨ ਆਰ ਆਈ ਡਰੇ ਹੋਏ ਨੇ। ਵੈਸੇ ਤਾਂ ਪੰਜਾਬ ਦੇ ਵਿੱਚ ਇਸ ਮਾਰਕੀਟ ਦੇ ਵਿੱਚ ਰੌਣਕ ਬਾਜ਼ਾਰ ਦੇ ਵਿੱਚ ਕਹਿੰਦੇ ਰੌਣਕਾਂ ਬੜੀਆਂ ਲੱਗੀਆਂ ਹੁੰਦੀਆਂ ਸੀਗੀਆਂ, ਪਰ ਜਦੋਂ ਤੋਂ ਇਹ ਪੰਜਾਬ ਦੇ ਵਿੱਚ ਧਰਨੇ ਸ਼ੁਰੂ ਹੋਏ ਨੇ, ਕਿਸਾਨਾਂ ਵੱਲੋਂ ਧਰਨੇ ਲਗਾਏ ਜਾਣ ਲੱਗ ਪਏ, ਉਦੋਂ ਤੋਂ ਪੰਜਾਬ ਦਾ ਮਾਹੌਲ ਹੀ ਖਰਾਬ ਹੋਇਆ ਹੈ। ਧਰਨਿਆਂ ਤੋਂ ਲੋਕ ਤੰਗ ਆਏ ਹੋਏ ਨੇ। ਸਰਦਾਰ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅੱਛਾ, ਧਰਨਾ ਲੱਗਿਆ ਸੀਗਾ ਕਿਸਾਨਾਂ ਦਾ, ਸਰਕਾਰ ਨੇ ਚੱਕ ਤੱਕ, ਕੋਈ ਜਵਾਬ ਦੇਣਾ ਚਾਹੋਗੇ? ਸਹੀ ਕੀਤਾ ਹੈ, ਗਲਤ ਕੀਤਾ?
ਕੀ?
ਸਰਕਾਰ ਨੇ ਧਰਨਾ ਚੱਕਿਆ ਜਿਹੜਾ, ਸਹੀ ਕੀਤਾ, ਗਲਤ ਕੀਤਾ?
ਸਹੀ ਚੱਕਿਆ।
ਸਹੀ ਕੀਤਾ ਜੀ।
ਹਾਂ, ਕੀ ਕਹਿੰਦੇ, ਮੈਨੂੰ ਨੀ ਸਮਝ ਆਉਂਦੀ ਯਾਰ।
ਕਿਸਾਨ ਕਿਸਾਨ ਧਰਨਾ ਲਗਾ ਕੇ ਬੈਠੇ ਹੋਏ ਸੀਗੇ ਬਾਰਡਰ ਦੇ ਉੱਪਰ।
ਕਹਿੰਦੇ ਕੀ ਨੇ?
ਸਰਕਾਰ ਕਹਿੰਦੇ ਕਿ ਉਹ ਕਹਿੰਦੇ ਕਿ ਸਾਡੀਆਂ ਮੰਗਾਂ ਨੇ, ਅਸੀਂ ਧਰਨਾ ਤਾਂ ਲਾਇਆ। ਸਰਕਾਰ ਨੇ ਚੱਕ ਦਿੱਤਾ। ਸਰਕਾਰ ਕਹਿੰਦੀ ਕਿ ਵੀ ਇਹਨਾਂ ਨੇ ਤਰੱਕੀ ਦਾ ਰਾਹ ਹੀ ਰੋਕਿਆ ਹੋਇਆ ਸੀ ਪੰਜਾਬ ਦਾ। ਸਹੀ ਕੀਤਾ, ਗਲਤ ਕੀਤਾ ਤੁਹਾਡੇ ਸਾਹਮਣੇ?
ਤਰੱਕੀ ਸਹੀ ਤਰ੍ਹਾਂ ਸਹੀ ਤਾਂ ਤਰੱਕੀ ਸਾਰੀ ਖਤਮ ਹੋ ਗਈ ਹੈ। ਤਰੱਕੀ ਸਾਰੀ ਖਤਮ ਹੋ ਹਰਿਆਣਾ ਵੀ ਖਤਮ ਹੋ ਗਿਆ ਸਾਰਾ ਹੀ।
ਅੱਛਾ।
ਆਨਾ ਸਾਰਾ ਵੀ ਖਤਮ ਹੋ ਗਿਆ, ਖਾਲੀ ਪਿਆ ਬਾਜ਼ਾਰ।
ਅੱਛਾ।
ਪਬਲਿਕ ਬੜਾ ਨੁਕਸਾਨ ਹੋ ਰਿਹਾ।
ਹੂੰ
ਕੰਮ ਕਰ ਹੈ ਹੀ ਨਹੀਂ ਗੇ। ਅਸੀਂ ਆਪ ਵਿਹਲੇ ਬੈਠੇ ਹੁੰਦੇ ਪਏ ਆ।
ਅੱਛਾ।
ਤੇ ਚਾਰ ਰੁਪਏ ਬਚਦੇ ਹੀ ਉਹ ਬ- ਬੰਦ ਹੋ ਗਏ।
ਅੱਛਾ, ਕਹਿੰਦੇ ਰੈਣਕ ਬਾਜ਼ਾਰ ਦੇ ਵਿੱਚ ਰੌਣਕਾਂ ਹੀ ਬੜੀਆਂ ਲੱਗੀਆਂ ਹੁੰਦੀਆਂ ਸੀ।
ਇਹ ਲਓ, ਤੁਹਾਡੇ ਸਾਹਮਣੇ ਆ, ਬੰਦਾ ਹੀ ਕੋਈ ਨਹੀਂ ਦਿਖਦਾ। ਇਹਨਾਂ ਦਿਖਦੇ ਹੀ ਕੋਈ ਨਹੀਂ ਹੁਣ।
ਅੱਛਾ।
ਇਹਨਾਂ ਦੇ ਹੈ ਹੀ ਕੋਈ ਨਹੀਂ ਹੁਣ। ਉਹ ਡਰ ਗਏ ਨੇ, ਆਉਂਦੇ ਹੀ ਨਹੀਂ।
ਲੋਕੀ ਡਰ ਗਏ ਨੇ?
ਉਹ ਆਉਂਦੇ ਹੀ ਨਹੀਂ ਪਏ ਇੱਥੇ।
ਧਰਨਿਆਂ ਕਰਕੇ ਡਰਦੇ ਪਏ ਨੇ?
ਹੋਰ ਕੀ ਕਰੀਏ, ਉਹ ਕੀ ਕਰਨਗੇ?
ਹੂੰ
ਕੰਮ ਕਰ ਹੈ ਹੀ ਨਹੀਂ।
ਅੱਛਾ।
ਪਰ ਸਾਹਮਣੇ ਬਾਜ਼ਾਰ ਸਾਰਾ ਖਾਲੀ ਪਿਆ, ਅੱਗੇ ਰੌਣਕਾਂ ਲੱਗੀਆਂ ਰਹਿੰਦੀ ਹੈ।
ਅੱਛਾ, ਭਰਿਆ ਹੁੰਦਾ ਸੀ, ਮੈਂ ਦੇਖਦਾ ਹੁੰਦਾ ਬਾਜ਼ਾਰ ਪੂਰਾ ਭਰਿਆ ਹੁੰਦਾ।
ਉਧਰ ਰੌਣਕ ਖਤਮ ਹੀ ਕਰਤੀ ਉਹਨਾਂ ਨੇ।
ਅੱਛਾ।
ਰੌਣਕ ਸਾਰੀ ਖਤਮ ਹੋ ਗਈ ਹੈ।
ਮੇਨ ਜਾੜੀ ਧਰਨਾ ਹੈ।
ਹਾਂ, ਸਾਰਾ ਧਰਨਾ ਰੌਣਕ ਖਤਮ ਹੋ ਗਈ।
ਤੁਹਾਨੂੰ ਵੀ ਕਿਸਾਨ ਕਹਿੰਦੇ ਵੀ ਧਰਨਾ ਨਾ ਲਾਈਏ ਤੇ ਕੀ ਕਰੀਏ? ਤੁਹਾਨੂੰ ਕੀ ਲੱਗਦਾ, ਕੀ ਕਰਨਾ ਚਾਹੀਦਾ ਕਿਸਾਨਾਂ ਨੂੰ?
ਲਾਣਾ ਚਾਹੀਦਾ ਧਰਨਾ, ਕੀ ਕਰਨ ਫਿਰ?
ਹੂੰ
ਤਾਂ ਹੀ ਹੁਣ ਕੰਮ ਕਰਨਗੇ, ਤਾਂ ਹੀ ਕੰਮ ਬਣੇਗਾ।
ਹੂੰ ਹੂੰ
ਸਰਕਾਰ ਤਾਂ ਹੀ ਟਿਕੇਗੀ। ਬਸ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਲੋਕ ਇਹ ਨੇ ਜਿਹੜੇ ਪਹੁੰਚ ਰਹੇ ਨੇ ਅ, ਲਗਾਤਾਰ। ਇਹ ਮਾਰਕੀਟ ਵੈਸੇ ਜਿਸ ਤਰੀਕੇ ਦੇ ਨਾਲ ਗੱਲਬਾਤ ਇਹਨਾਂ ਨੇ ਵੀ ਕੀਤੀ ਕਿ ਵੀ ਇਹ ਰੌਣਕ ਬਾਜ਼ਾਰ ਹੈ, ਰੌਣਕ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ, ਪਰ ਹੁਣ ਇੰਨੀ ਰੌਣਕ ਨਹੀਂ ਦੇਖਣ ਨੂੰ ਮਿਲਦੀ। ਹੋਰ ਵੀ ਦੁਕਾਨਦਾਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆ ਤੁਸੀਂ ਦੁਕਾਨ ਦੇਖੋ, ਕਾਸਮੈਟਿਕ ਦੀ ਦੁਕਾਨ ਹੈਗੀ ਹੈ, ਇਹ ਵੀ ਬੈਠੇ ਹੁੰਦੇ ਨੇ ਲਗਾਤਾਰ। ਰੋਜ਼-ਰੋਜ਼ ਇਸ ਦੁਕਾਨ ਦੇ ਵਿੱਚ ਭੀੜ ਬੜੀ ਹੁੰਦੀ ਸੀ। ਅੱਛਾ, ਸਰਕਾਰ ਨੇ ਧਰਨਾ ਚੱਕ ਦਿੱਤਾ ਹੈ, ਬਾਰਡਰ ਦੇ ਉੱਪਰ ਬੈਠੇ ਕਿਸਾਨ ਸੀਗੇ ਉਹਨਾਂ ਦਾ। ਸਰਕਾਰ ਕਹਿੰਦੀ ਵੀ ਇਹਨਾਂ ਨੇ ਤਾਂ ਪੰਜਾਬ ਦਾ ਜਿਹੜਾ ਹੈਗਾ ਏ ਉਹ ਰਾਹ ਰੋਕਿਆ ਹੋਇਆ ਸੀ, ਤਰੱਕੀ ਦਾ ਰਾਹ ਰੋਕਿਆ ਹੋਇਆ ਸੀਗਾ, ਧਰਨਾ ਚੱਕਦਾ ਰਾਤ ਨੂੰ ਸਰਕਾਰ ਨੇ। ਤੁਹਾਡੇ ਹਿਸਾਬ ਦੇ ਨਾਲ ਜੋ ਧਰਨਾ ਚੱਕਿਆ, ਸਹੀ ਕੀਤਾ ਸਰਕਾਰ ਨੇ ਜਾਂ ਗਲਤ ਕੀਤਾ?
ਸਹੀ ਕੀਤਾ ਸਰਕਾਰ ਜਿਹੜੀ ਆ, ਉਹ ਸਹੀ ਕੀਤਾ, ਪਰ ਇਹ ਆ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਕਰਨ ਤੇ ਕਿਸਾਨਾਂ ਦਾ ਮਸਲਾ ਵੀ ਹੱਲ ਕਰਨ। ਠੀਕ ਆ, ਉਹ ਧਰਨਾ ਚੁੱਕ ਦਿੱਤਾ ਤੇ ਵਧੀਆ ਕੀਤਾ, ਕਿਉਂਕਿ ਆਉਣ ਜਾਣ ਚ ਸਾਰਿਆਂ ਨੂੰ ਦਿੱਕਤ ਹੁੰਦੀ ਸੀ, ਸਮਾਨ ਆਉਂਦਾ ਸੀ ਉਹ ਵੀ ਮਹਿੰਗਾ ਹੋ ਜਾਂਦਾ ਸੀ, ਕਿਉਂਕਿ ਉਹਨੂੰ ਘੁੰਮ ਕੇ ਆਉਣਾ ਪੈਂਦਾ ਵਾ।
ਹੂੰ
ਜਦੋਂ ਘੁੰਮ ਕੇ ਆਉਣਾ ਪਏਗਾ, ਪੈਟਰੋਲ ਦਾ ਖਰਚਾ ਵਧੇਗਾ, ਡੀਜ਼ਲ ਦਾ ਖਰਚਾ ਵਧੇਗਾ, ਉਹ ਸਾਰਾ ਖਰਚਾ ਪਬਲਿਕ ਤੇ ਹੀ ਪੈਣਾ। ਪਬਲਿਕ ਨੂੰ ਉਹਦਾ ਨੁਕਸਾਨ ਹੋ ਰਿਹਾ ਸੀ।
ਬਿਲਕੁਲ। ਅੱਛਾ, ਤੁਸੀਂ ਐਜ਼ ਅ ਦੁਕਾਨਦਾਰ ਤੁਹਾਨੂੰ ਕਿੰਨਾ ਨੁਕਸਾਨ ਹੁੰਦਾ ਸੀ ਧਰਨਾ ਜਦੋਂ ਲੱਗਦੇ ਸੀਗੇ?
ਦੇਖੋ ਜੀ, ਸਾਨੂੰ ਨੁਕਸਾਨ ਇਦਾਂ ਵਾ, ਸਾਨੂੰ ਪਤਾ ਨਹੀਂ ਲੱਗਦਾ ਹੁੰਦਾ ਨੁਕਸਾਨ। ਇਧਰੋਂ ਰੇਟ ਵਧਾ ਦਿੰਦੇ ਸੀ, ਅਸੀਂ ਕਹੀਦਾ ਸੀ ਅਸੀਂ ਅੱਗੇ ਵਧਾ ਕੇ ਵੇਚ ਦਿਆਂਗੇ, ਸਾਨੂੰ ਨਹੀਂ ਫਰਕ ਪੈਂਦਾ। ਫਰਕ ਪੈਂਦਾ ਵੱਡੇ ਜਿਹੜੇ ਦੁਕਾਨਦਾਰ ਹੈ, ਜਿਨ੍ਹਾਂ ਨੇ ਕੱਚਾ ਮਾਲ ਖਰੀਦਣਾ, ਉਹਨਾਂ ਨੂੰ ਜ਼ਿਆਦਾ ਫਰਕ ਪੈਂਦਾ ਹੈ।
ਹੂੰ।
ਅੱਛਾ, ਜਿਹੜੇ ਕੱਚਾ ਮਾਲ ਖਰੀਦਦੇ ਉਹਨਾਂ ਨੂੰ ਜ਼ਿਆਦਾ ਫਰਕ ਪੈਂਦਾ ਹੈ।
ਜ਼ਿਆਦਾ ਫਰਕ ਪੈਂਦਾ। ਕਿਉਂ?
ਲੋਕ ਆਉਂਦੇ ਨੇ, ਜਦੋਂ ਲੋਕ ਰੇਟ ਸੁਣਦੇ ਨੇ ਤੁਹਾਡੀ ਦੁਕਾਨ ਤੋਂ, ਕਿਉਂਕਿ ਵਧਾਉਣਾ ਪੈਂਦਾ ਰੇਟ ਤੁਹਾਨੂੰ ਜਦੋਂ ਰੇਟ ਮਹਿੰਗਾ ਮਿਲੇਗਾ, ਫਿਰ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ ਹੈ ਫਿਰ?
ਜਿਹੜੇ ਤੇ ਪ੍ਰਿੰਟ ਰੇਟ ਤੇ ਚੀਜ਼ਾਂ ਆਉਂਦੀਆਂ, ਜਿਵੇਂ ਕਰੀਮਾਂ ਪਾਊਡਰ ਹੈ, ਇਹ ਤੇ ਚਲੋ ਪ੍ਰਿੰਟ ਰੇਟ ਤੇ ਹੀ ਵਿਕਣੀਆਂ, ਜੇ ਦਵਾਈਆਂ ਆਉਂਦੀਆਂ ਪ੍ਰਿੰਟ ਰੇਟ ਤੇ ਤਾਂ ਪ੍ਰਿੰਟ ਰੇਟ ਤੇ ਹੀ ਵਿਕਦੀਆਂ।
ਹੂੰ
ਬਾਕੀ ਜਿਹੜਾ ਵਾ ਕੋਈ ਹੋਰ ਆਈਟਮਾਂ ਕਈ ਹੁੰਦੀਆਂ ਵੀ ਜਿਹੜੀਆਂ ਮਹਿੰਗੀਆਂ ਕਰ ਦਿੰਦੇ ਆ, ਵੀ ਪਿੱਛੋਂ ਆ ਨਹੀਂ ਰਿਹਾ ਜੀ ਮਾਲ, ਇਸ ਕਰਕੇ ਉਹ ਚੀਜ਼ਾਂ ਮਹਿੰਗੀਆਂ ਕਰ ਦਿੰਦੇ, ਫਿਰ ਮਹਿੰਗੀ ਵੇਚਣੀ ਪੈਂਦੀ ਹੈ ਜੀ।
ਹੂੰ ਲੋਕ ਕੀ ਕਹਿੰਦੇ ਨੇ ਜਦੋਂ
ਲੋਕ ਫਿਰ ਕਹਿੰਦੇ ਆ ਮਹਿੰਗਾ, ਅਸੀਂ ਕਹਿੰਦਾ ਪਿੱਛੋਂ ਮਹਿੰਗਾ ਆਇਆ ਜੀ, ਅਸੀਂ ਵੀ ਮਹਿੰਗਾ ਹੀ ਵੇਚਾਂਗੇ।
ਫਿਰ ਮਤਲਬ ਪਿੱਛੋਂ ਜਦੋਂ ਆਇਆ ਤੇ ਮਹਿੰਗਾ ਤਾਂ ਮਹਿੰਗਾ ਫਿਰ ਵਿਕਣਾ ਹੀ ਹੈਗਾ। ਤਾਂ ਬਿਲਕੁਲ ਆ ਤੁਸੀਂ ਮਾਰਕੀਟ ਦੇਖੋ, ਆ ਮੈਂ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ, ਆ ਦੇਖੋ ਜੀ, ਆ ਪੂਰਾ ਗਲਿਆਰਾ ਭਰਿਆ ਹੁੰਦਾ ਹੈ। ਗਲਿਆਰੇ ਦੇ ਵਿੱਚ ਤੁਹਾਨੂੰ ਖੜਨ ਦੇ ਲਈ ਥਾਂ ਨਹੀਂ ਮਿਲਦੀ ਹੈ। ਜੇਕਰ ਤੁਸੀਂ ਪਹਿਲਾਂ ਦੇ ਦਿਨਾਂ ਦੇ ਵਿੱਚ ਆਉਂਦੇ ਹੋ, ਜਦੋਂ ਪੰਜਾਬ ਦੇ ਵਿੱਚ ਧਰਨੇ ਇੰਨੇ ਨਹੀਂ ਲੱਗਦੇ ਸੀਗੇ, ਜਦੋਂ ਤੋਂ ਕਿਸਾਨੀ ਧਰਨੇ ਲੱਗਣੇ ਸ਼ੁਰੂ ਹੋ ਗਏ ਨੇ ਉਦੋਂ ਤੋਂ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਹੁਣ ਹੋ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਉਹ ਤੁਹਾਡੇ ਸਾਹਮਣੇ ਆ, ਲੋਕਾਂ ਨੇ ਦੱਸਿਆ ਹੈਗਾ। ਅੱਗੇ ਮੈਂ ਤਸਵੀਰ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਦਿਖਾਵੇ, ਆ ਮਾਰਕੀਟ ਦਿਖਾ ਦੇਵੇ। ਲੋਕ ਕਹਿੰਦੇ ਹੁਣ ਵੀ ਝੂਠ ਬੋਲਦੇ ਪਏ ਆ, ਤਾਂ ਆਹ ਮਾਰਕੀਟ ਦੇਖੋ ਜੀ, ਇਹ ਮਾਰਕੀਟ ਦੇ ਵਿੱਚ ਖੜਨ ਨੂੰ ਥਾਂ ਨਹੀਂ ਹੁੰਦੀ ਹੈ, ਪਰ ਮਾਰਕੀਟ ਦੇਖੋ ਤੁਸੀਂ, ਇਹ ਪੂਰੀ ਖਾਲੀ ਹੈ, ਇੱਥੇ ਲੋਕ ਆ ਹੀ ਨਹੀਂ ਰਹੇ। ਹਾਲਾਂਕਿ ਇਹ ਉਹ ਮਾਰਕੀਟ ਹੈ ਜਿਸ ਜਗ੍ਹਾ ਦੇ ਵਿੱਚ ਸੱਚੀ ਰੌਣਕ ਨਾਲ ਇਹ ਮਾਰਕੀਟ ਭਰੀ ਹੁੰਦੀ ਸੀ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਦੁਕਾਨਦਾਰ ਇੱਥੇ ਹੁੰਦੇ ਨੇ, ਬਥੇਰੇ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ ਵੀ ਨੇ, ਦੁਕਾਨ ਲਾ ਕੇ ਬੈਠੇ ਹੋਏ ਨੇ ਕੱਪੜਿਆਂ ਦੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ, ਸਰਕਾਰ ਨੇ ਧਰਨਾ ਚੁਕਾ ਦਿੱਤਾ ਬਾਰਡਰ ਦੇ ਉੱਪਰ ਜਿਹੜੇ ਕਿਸਾਨ ਬੈਠੇ ਸੀਗੇ। ਸਰਕਾਰ ਕਹਿੰਦੀ ਇਹਨਾਂ ਕਿਸਾਨਾਂ ਨੇ ਤਾਂ ਪੰਜਾਬ ਦਾ ਰਾਹ ਰੋਕਿਆ ਹੋਇਆ, ਤਰੱਕੀ ਦਾ ਰਾਹ ਰੋਕਿਆ ਹੋਇਆ ਸੀਗਾ। ਤੁਹਾਡੇ ਹਿਸਾਬ ਦੇ ਨਾਲ ਜੋ ਸਰਕਾਰ ਨੇ ਕੀਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ?
ਕਿਸਾਨਾਂ ਨੇ ਤਾਂ ਰਸਤਾ ਰੋਕਿਆ ਹੀ ਨਹੀਂ ਸੀ, ਰੋਕਿਆ ਸਰਕਾਰ ਨੇ। ਉਹ ਤਾਂ ਕਹਿੰਦੇ ਦਿੱਲੀ ਜਾਣਾ ਅਸੀਂ, ਉਹਨਾਂ ਨੂੰ ਦਿੱਲੀ ਜਾਣ ਦਿਓ, ਤੁਹਾਡਾ ਕੀ ਲੈਂਦੇ ਨੇ?
ਹੂੰ ਹੂੰ ਹੂੰ
ਜੇ ਉਹਦਾ ਉਹਨਾਂ ਦੀ ਡਿਮਾਂਡਾਂ ਜਿਹੜੀਆਂ ਸੈਂਟਰ ਨਾਲ ਹੈਗੀਆਂ, ਸੈਂਟਰ ਨੂੰ ਜਾ ਕੇ ਦੱਸਣ।
ਹੂੰ
ਤੁਹਾਡੇ ਧਰਨੇ ਦਾ ਕੀ ਮਤਲਬ? ਤੁਸੀਂ ਕਿਉਂ ਧਰਨਾ ਦਾ ਚੱਕਿਆ ਉਹਨਾਂ ਦਾ? ਇਹ ਧੱਕਾ ਕੀਤਾ ਸਰਕਾਰ ਨੂੰ, ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਜੇ ਤੁਸੀਂ ਕੋਈ ਬੰਦਾ ਜਿਹਨੂੰ ਕੋਈ ਏਡਾ ਵਿਹਲਾ ਤਾਂ ਹੈ ਨਹੀਂ ਜਾ ਕੇ ਉਹ ਸੜਕਾਂ 'ਤੇ ਬਹਿ ਜਾਵੇ, ਉਹਨਾਂ ਦੀਆਂ ਡਿਮਾਂਡਾਂ ਨੇ।
ਹੂੰ
ਤੁਸੀਂ ਉਹਨਾਂ ਨੂੰ ਕਿਹਾ ਸੀ ਅਸੀਂ ਗੰਨੇ ਦਾ ਮੁੱਲ ਦਵਾ ਦਿਆਂਗੇ, ਤੁਹਾਡੇ ਜਿਹੜੇ ਬਕਾਇਆ ਦਵਾ ਦਿਆਂਗੇ, ਅੱਜ ਤਾਈਂ ਤੁਸੀਂ ਦਵਾ ਨਹੀਂ ਸਕੇ ਤੇ ਉਲਟਾ ਉਹਨਾਂ ਦੀਆਂ ਜੋ ਸਮਾਨ ਹੈ ਉਹ ਵੀ ਚੁੱਕ ਕੇ ਲੈ ਗਏ ਹੋ।
ਹੂੰ ਹੂੰ
ਬਹੁਤ ਗਲਤ ਕੰਮ ਕੀਤਾ, ਨਹੀਂ ਹੋਣਾ ਚਾਹੀਦਾ,
ਅੱਛਾ, ਤੁਹਾਡੇ ਹਿਸਾਬ ਦੇ ਨਾਲ ਗਲਤ ਕੰਮ ਹੋਇਆ ਤਾਂ ਨਹੀਂ ਹੋਣਾ ਚਾਹੀਦਾ ਹੈ।
ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ।
ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਉਹਨਾਂ ਦੀਆਂ ਡਿਮਾਂਡਾਂ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰੋ ਤਾਂ ਕਿ ਉਹ ਵੀ ਆਪਣੇ ਘਰ ਸੁੱਖ ਸਾਂਦ ਜਾਣ, ਬੱਚਿਆਂ 'ਚ ਰਹਿਣ, ਜਾ ਕੇ ਆਪਣਾ ਘਰ ਆਰਾਮ ਕਰਨ।
ਹੂੰ ਕਈ ਲੋਕ ਇੱਥੇ ਮੈਂ ਇੰਟਰਵਿਊ ਕੀਤੀ ਉਹਨਾਂ ਦੇ ਨਾਲ, ਉਹ ਕਹਿੰਦੇ ਵੀ ਕਿਸਾਨ ਧਰਨਾ ਲਗਾ ਕੇ ਬੈਠੇ ਸੀਗੇ ਤਾਂ ਨੁਕਸਾਨ ਬੜਾ ਹੁੰਦਾ ਸੀ, ਜਿਹੜਾ ਮਾਲ ਆਉਣਾ ਹੁੰਦਾ ਸੀਗਾ ਜਿਹੜੇ ਰਾਸਤੇ ਉਹ ਸੌਖਾ ਆ ਜਾਣਾ ਸੀਗਾ, ਤੇ ਹੁਣ ਘੁੰਮ ਕੇ ਜਦੋਂ ਆਉਂਦਾ ਤੇ ਰੇਟ ਵੱਧ ਜਾਂਦੇ ਨੇ। ਇਦਾਂ ਨੁਕਸਾਨ ਹੁੰਦਾ ਕਿਤੇ ਨਾ ਕਿਤੇ?
ਨਹੀਂ, ਦੇਖੋ, ਇਹ ਹੁਣ ਇਹ ਇਹਨਾਂ ਨੂੰ ਯਾਦ ਆਇਆ। ਜਦੋਂ ਦਿੱਲੀ ਬੈਠੇ ਸੀਗੇ, ਬੈਠੇ ਰਹੇ ਡੇਢ ਸਾਲ, ਡੇਢ ਸਾਲ ਬਾਅਦ, ਉਦੋਂ ਇਹੋ ਹੀ ਇਹੋ ਹੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਉਦੋਂ ਇਹਨਾਂ ਨੂੰ ਕਹਿੰਦੀ ਹੁੰਦੀ ਸੀ ਅਸੀਂ ਤੁਹਾਨੂੰ ਜੀ ਉੱਥੇ ਸਪੋਰਟ ਕਰਾਂਗੇ, ਕਰਦੇ ਵੀ ਰਹੇ ਨੇ, ਉੱਥੇ ਪਾਣੀ ਵੀ ਦਿੰਦਾ ਰਿਹਾ ਕੇਜਰੀਵਾਲ, ਸਾਰਾ ਕੁਝ ਪਹੁੰਚਾਉਂਦਾ ਰਿਹਾ, ਉਦੋਂ ਠੀਕ ਸੀਗੇ।
ਅੱਜ ਅੱਜ ਸਾਡੇ ਇਹਨਾਂ ਤੇ ਪਈ ਏ ਤੇ ਇਹਨਾਂ ਨੂੰ ਇਹ ਯਾਦ ਆ ਗਿਆ ਵੀ ਇਹ ਬੰਦੇ ਗਲਤ ਕਰਦੇ ਪਏ ਨੇ। ਪਹਿਲਾਂ ਜਦੋਂ ਤੁਹਾਨੂੰ ਲੋੜ ਏ, ਤੁਸੀਂ ਧਰਨੇ ਲਵਾ ਦਿਓ। ਜੇ ਤੁਹਾਨੂੰ ਲੱਗਦਾ ਵੀ ਇਹ ਧਰਨਾ ਹੁਣ ਸਾਡੇ ਅਗੇਂਸਟ ਜਾਂਦਾ ਪਿਆ, ਉਹਨੂੰ ਧੱਕੇ ਨਾਲ ਚੁਕਾ ਦਿਓ।
ਮਤਲਬ ਅਹ, ਸਰਕਾਰ ਦੇਖਦੀ ਕਿ ਬਈ ਅਗੇਂਸਟ ਜਾਂਦਾ ਤਾਂ ਇਹਨੂੰ ਚੁਕਾ ਦਿਓ।
ਇਹੋ ਹੀ ਕੁਝ ਕੀਤਾ।
ਤੇ ਹੁਣ ਚੱਕ ਦਿੱਤਾ ਹੈ, ਚੱਕ ਦਿੱਤਾ ਹੈ ਪ੍ਰੋਪਰ ਤਰੀਕੇ ਦੇ ਨਾਲ। ਉਹ ਤਾਂ ਕਹਿੰਦੇ ਵੀ ਤਰੱਕੀ ਦਾ ਰਾਹ ਖੁੱਲ ਗਿਆ।
ਹਾਂ, ਵੇਖ ਲਾਂਗੇ, ਪਤਾ ਲੱਗ ਜਾਏਗਾ ਤਰੱਕੀ ਦਾ। ਇਹਨਾਂ ਕਾ ਵੋਟਾਂ ਕਰਾ ਲੈਣ, ਛੇ ਮਹੀਨੇ 'ਚ ਲੱਗ ਜਾਏਗਾ ਪਤਾ ਤਰੱਕੀ ਕਿੰਨੀ ਲੋਕਾਂ ਨੇ, ਕਿੰਨੇ ਕੁ ਲੋਕ ਤੁਹਾਡੇ ਨਾਲ ਸਹਿਮਤ ਹੈਗੇ ਨੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ ਆ ਤੁਸੀਂ ਇੱਕ ਵਾਰੀ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਮਾਰਕੀਟ ਜ਼ਰੂਰ ਦਿਖਾਵੇ ਪ੍ਰੋਪਰ ਤਰੀਕੇ ਦੇ ਨਾਲ, ਅ, ਜਿਸ ਜਗ੍ਹਾ ਦੇ ਉੱਪਰ ਇਹ ਪੂਰੀ ਮਾਰਕੀਟ ਲੱਗਦੀ ਹੈਗੀ ਹੈ। ਹਾਲਾਂਕਿ ਇਹ ਰੌਣਕ ਬਾਜ਼ਾਰ ਹੈ, ਇਸ ਜਗ੍ਹਾ ਦੇ ਉੱਪਰ ਰੌਣਕਾਂ ਲੱਗੀਆਂ ਹੁੰਦੀਆਂ ਨੇ, ਪਰ ਅ, ਜੇਕਰ ਮੈਂ ਹੁਣ ਦੀ ਗੱਲ ਕਰਾਂ, ਲੋਕ ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ ਬਹੁਤ ਗਿਣਤੀ ਕਿ ਬਈ ਕਿਸਾਨਾਂ ਦੇ ਲਗਾਏ ਧਰਨੇ ਤੋਂ ਬਾਅਦ ਪੰਜਾਬ ਦੇ ਸੜਕਾਂ ਦੇ ਵਿੱਚ, ਪੰਜਾਬ ਦੀਆਂ ਬਾਜ਼ਾਰਾਂ ਦੇ ਵਿੱਚ ਖਾਲੀਪਨ ਜਿਹੜਾ ਹੈ ਉਹ ਲਗਾਤਾਰ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਨੇ। ਆਮ ਲੋਕਾਂ ਦੀ ਕੀ ਰਾਏ ਹੈਗੀ, ਕਿਸਾਨਾਂ ਦਾ ਜੋ ਧਰਨਾ ਚੱਕਿਆ ਹੈ, ਉਸ ਦੇ ਉੱਪਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, summer news, ਜਲੰਧਰ।